ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ ਸ਼ੁਕਰਾਨਾ ਗੁਰੂ ਜੀ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਜੈ ਗੁਰੂ ਜੀ। ਸੰਗਤ ਜੀ, ਅਸੀਂ ਸ਼੍ਰੀ ਸ਼ਿਵਪੁਰਾਨ ਜੀ ਦੇ ਵਰਣਨ ਕਰਦੇ ਹਾਂ ਤੇ ਅੱਜ ਅਸੀਂ ਸ਼ਿਵਪੁਰਾਨ ਜੀ ਦੇ ਪੂਰਵਾਰਧ ਦੇ ਪਹਿਲੇ ਖੰਡ ਦਾ ਚੌਥਾ ਅਧਿਆਇ ਲੈ ਕੇ ਹਾਜ਼ਰ ਹੋਏ ਹਾਂ ਗੁਰੂ ਜੀ ਦੀ ਕਿਰਪਾ ਦੇ ਨਾਲ। ਤੇ ਇਹ ਸਤਸੰਗ ਕਰਦੇ ਹੋਏ ਕੋਈ ਭੁੱਲ ਚੁੱਕ ਹੋ ਜਾਵੇ ਤਾਂ ਮਾਫ ਕਰਨਾ ਗੁਰੂ ਜੀ, ਮਾਫ ਕਰਨਾ ਸੰਗਤ ਜੀ। ਪਿਛਲੇ ਅਧਿਆਇ ਦੇ ਵਿੱਚ, ਤੀਜੇ ਅਧਿਆਇ 'ਚ ਅਸੀਂ ਪੜ੍ਹਿਆ ਸੀ ਕਿ ਕਿਵੇਂ ਨਾਰਦ ਜੀ ਨੂੰ ਆਪਣੀ ਭੁੱਲ ਬਾਰੇ ਪਤਾ ਲੱਗਾ, ਕਿਵੇਂ ਉਹਨਾਂ ਨੇ ਵਿਸ਼ਨੂੰ ਜੀ ਤੇ ਹੋਰ ਗਣਾਂ ਨੂੰ ਸ਼ਰਾਪ ਦੇ ਦਿੱਤੇ ਸੀ, ਕਿਵੇਂ ਉਹਨਾਂ ਤੋਂ ਉਹਨਾਂ ਨੇ ਖਿਮਾ ਮੰਗੀ, ਕਿਵੇਂ ਸਦਾ ਸ਼ਿਵ ਜੀ ਦੇ ਪ੍ਰਤਾਪ ਬਾਰੇ ਉਹਨਾਂ ਨੂੰ ਪਤਾ ਲੱਗਾ ਤੇ ਕਿਵੇਂ ਉਹਨਾਂ ਨੇ ਆਪਣੇ ਪਿਤਾ ਜੀ ਬ੍ਰਹਮਾ ਜੀ ਨੂੰ ਪੁੱਛਿਆ ਕਿ ਮੈਨੂੰ ਸ਼ਿਵ ਜੀ ਜੀ ਦੀ ਸਾਰੀ ਮਹਿਮਾ ਬਾਰੇ ਦੱਸੋ। ਤੇ ਚੌਥਾ ਅਧਿਆਇ ਅਸੀਂ ਸ਼ੁਰੂ ਕਰਦੇ ਹਾਂ ਗੁਰੂ ਜੀ ਦਾ ਨਾਮ ਲੈ ਕੇ। ਜੈ ਗੁਰੂ ਜੀ। ਇਸ ਅਧਿਆਇ ਦੇ ਵਿੱਚ ਹੁਣ ਸੂਤ ਜੀ ਕਹਿੰਦੇ ਹਨ ਕਿ ਹੇ ਸ਼ੌਨਕ, ਨਾਰਦ ਦਾ ਇਹ ਪ੍ਰਸ਼ਨ ਸੁਣ ਕੇ ਬ੍ਰਹਮਾ ਜੀ ਪ੍ਰੇਮ ਵਿੱਚ ਮਗਨ ਹੋ ਗਏ ਤੇ ਉਹਨਾਂ ਨੂੰ ਆਪਣੇ ਤਨ ਮਨ ਦੀ ਸੁੱਧ ਨਾ ਰਹੀ। ਥੋੜ੍ਹੇ ਚਿਰ ਪਿੱਛੋਂ ਸੁਚੇਤ ਹੋ ਕੇ ਸ਼ਿਵ ਜੀ ਦਾ ਧਿਆਨ ਕਰਕੇ ਹੱਸ ਕੇ ਬੋਲੇ ਕਿ ਤੁਸੀਂ ਧੰਨ ਹੋ, ਤੁਸਾਂ ਸਾਡੀ ਸਾਰੀ ਕੁਲ ਨੂੰ ਮੁਕਤ ਕਰ ਦਿੱਤਾ ਹੈ। ਤੁਹਾਡੇ ਹਿਰਦੇ ਵਿੱਚ ਸ਼ਿਵ ਜੀ ਦੀ ਭਗਤੀ ਪ੍ਰਗਟ ਹੋਈ ਹੈ। ਬ੍ਰਹਮਾ ਜੀ ਨੇ ਨਾਰਦ ਦੇ ਪ੍ਰਸ਼ਨ ਦਾ ਇਹ ਉੱਤਰ ਦਿੱਤਾ ਕਿ ਅਸੀਂ ਪਹਿਲਾਂ ਸ਼ਿਵ ਜੀ ਦੇ ਨਿਰਗੁਣ ਸਰੂਪ ਦਾ ਵਰਣਨ ਕਰਾਂਗੇ, ਫਿਰ ਉਹਨਾਂ ਦੇ ਸਰਗੁਣ ਸਰੂਪ ਦੀ ਮਹਿਮਾ ਦੱਸਾਂਗੇ। ਜਦੋਂ ਸ੍ਰਿਸ਼ਟੀ ਦਾ ਕੋਈ ਚਿੰਨ੍ਹ, ਯਾਨੀ ਜਦੋਂ ਸ੍ਰਿਸ਼ਟੀ ਦਾ ਕੋਈ ਵੀ ਚਿੰਨ੍ਹ ਨਹੀਂ ਸੀ, ਤਦੋਂ ਨਿਰਗੁਣ ਸਦਾਸ਼ਿਵ ਸਰਵ ਵਿਆਪਕ ਬ੍ਰਹਮਾ ਸਤ ਚਿੱਤ ਆਨੰਦ ਰੂਪ ਹੀ ਸਨ। ਹੁਣ ਤੁਹਾਨੂੰ ਇੱਥੋਂ ਇਹ ਪਤਾ ਲੱਗਣਾ ਹੈ ਕਿ ਕਿਵੇਂ ਸ੍ਰਿਸ਼ਟੀ ਜਿਹੜੀ ਹੈ ਉਹ ਸ਼ੁਰੂ ਹੋਈ, ਕਿ ਸਭ ਤੋਂ ਪਹਿਲਾਂ ਨਿਰਗੁਣ ਸਦਾਸ਼ਿਵ ਦੇ ਵਿੱਚ ਸਰਵ ਵਿਆਪਕ ਬ੍ਰਹਮਾ ਸਤ ਚਿੱਤ ਆਨੰਦ ਸਰੂਪ ਹੀ ਸਨ। ਜਨਮ ਮਰਨ ਕਾਲ ਤੇ ਸਭ ਸ਼ਕਤੀਆਂ ਉਹਨਾਂ ਦੇ ਅਧੀਨ ਸਨ। ਊਚ ਨੀਚ ਵੱਡੇ ਛੋਟੇ ਵਿੱਚ ਉਹਨਾਂ ਦੀ ਸ਼ਕਤੀ ਹੀ ਕੰਮ ਕਰਦੀ ਸੀ। ਬ੍ਰਹਮਾ, ਵਿਸ਼ਨੂੰ, ਦੇਵਤਾ, ਮੁਨੀ ਆਦਿ ਸਭ ਉਹਨਾਂ ਦੀ ਤਪੱਸਿਆ ਕਰਦੇ ਸਨ। ਉਹਨਾਂ ਦੀ ਕਿਰਪਾ ਤੋਂ ਬਿਨਾਂ ਉਹਨਾਂ ਕੋਈ ਪ੍ਰਾਪਤ ਨਹੀਂ ਸੀ ਕਰ ਸਕਦਾ। ਉਹਨਾਂ ਦੀ ਮਹਿਮਾ ਇੰਨੀ ਉੱਚੀ ਤੇ ਅਪਾਰ ਹੈ ਕਿ ਕੋਈ ਜੀਵ ਉਹਨਾਂ ਦੇ ਗੁਣਾਂ ਨੂੰ ਵਰਣਨ ਨਹੀਂ ਕਰ ਸਕਦਾ।
ਸਦਾ ਸ਼ਿਵ ਨੇ ਇੱਛਾ ਕੀਤੀ ਕਿ ਅਸੀਂ ਨਿਰਗੁਣ ਨੂੰ ਸਰਗੁਣ ਸਰੂਪ ਧਾਰਨ ਕਰੀਏ। ਹੁਣ ਤੁਹਾਨੂੰ ਨਿਰਗੁਣ ਰੂਪ ਪਤਾ ਚੱਲ ਗਏ, ਜਿਹਦੇ ਵਿੱਚ ਬ੍ਰਹਮਾ ਸਤਿ ਚਿੱਤ ਆਨੰਦ ਰੂਪ ਆਉਂਦੇ, ਜਨਮ ਮਰਨ ਕਾਲ ਉਹਨਾਂ ਦੇ ਅਧੀਨ, ਊਚ ਨੀਚ ਵੱਡੇ ਛੋਟੇ ਉਹਨਾਂ ਦੇ ਵਿੱਚ ਉਹਨਾਂ ਦੀਆਂ ਸ਼ਕਤੀਆਂ ਕੰਮ ਕਰਦੀਆਂ, ਬ੍ਰਹਮਾ ਵਿਸ਼ਨੂੰ ਦੇਵਤਾ ਮੁਨੀ ਉਹਨਾਂ ਦੀ ਤਪੱਸਿਆ ਕਰਦੇ ਸੀ। ਫਿਰ ਉਹਨਾਂ ਦੀ ਕਿਰਪਾ ਤੋਂ ਬਿਨਾਂ ਕੋਈ ਵੀ ਸਦਾ ਸ਼ਿਵ ਦੇ ਨਿਰਗੁਣ ਸਰੂਪ ਨੂੰ ਪ੍ਰਾਪਤ ਨਹੀਂ ਕਰ ਸਕਦਾ ਸੀ, ਤੇ ਇਸ ਕਰਕੇ ਉਹਨਾਂ ਦੇ ਗੁਣਾਂ ਨੂੰ ਵਰਣਨ ਕਰਨਾ ਜਿਹੜਾ ਹੈ ਮੁਸ਼ਕਿਲ ਹੈ ਜਾਂ ਕਰ ਹੀ ਨਹੀਂ ਸਕਦੇ। ਤੇ ਹੁਣ ਸਦਾ ਸ਼ਿਵ ਜੀ ਨੇ ਇੱਛਾ ਕੀਤੀ ਕਿ ਨਿਰਗੁਣ ਤਾਂ ਹੋ ਗਿਆ, ਹੁਣ ਸਰਗੁਣ ਸਰੂਪ ਧਾਰਨ ਕਰੀਏ। ਇਹ ਵਿਚਾਰ ਕੇ ਆਪ ਨੇ ਸਰਗੁਣ ਸਰੂਪ ਸਾਰਨ ਸਰੂਪ ਧਾਰਨ ਕਰ ਲਿਆ। ਆਪ ਦੇ ਦੋਹਾਂ ਸਰੂਪਾਂ ਵਿੱਚ ਕੋਈ ਫਰਕ ਨਹੀਂ, ਸੋ ਅਸੀਂ ਉਹਨਾਂ ਦੇ ਸਰਗੁਣ ਸਰੂਪ ਦਾ ਵਰਣਨ ਕਰਦੇ ਹਾਂ। ਉਹਨਾਂ ਨੇ ਤਾਂ ਦੱਸਿਆ ਹੈ ਕਿ ਇਹ ਦੋਹਾਂ ਸਰੂਪਾਂ 'ਚ ਕੋਈ ਫਰਕ ਤਾਂ ਨਹੀਂ ਹੈ, ਲੇਕਿਨ ਹੁਣ ਅਗਰ ਅਸੀਂ ਨਿਰਗੁਣ ਦੱਸੇ ਆ ਤਾਂ ਸਰਗੁਣ ਵੀ ਦੱਸਾਂਗੇ, ਜਿਸ ਨੂੰ ਸੁਣ ਕੇ ਸਭ ਪਾਪ ਨਸ਼ਟ ਹੋ ਜਾਂਦੇ ਹਨ। ਉਹਨਾਂ ਨੇ ਇਸ ਸਰਗੁਣ ਸਰੂਪ ਦੇ ਸ਼ਿਵ ਸ਼ੰਕਰ, ਹਰਨਾਥ, ਪਰਮਦੇਵ, ਜਗਦੀਸ਼, ਈਸ਼ਵਰ, ਪਾਰਵਤੀ ਪਤੀ ਆਦਿ ਅਨੇਕਾਂ ਨਾਮ ਹਨ। ਹੁਣ ਇਸ ਸਰਗੁਣ ਸਰੂਪ ਦੇ ਨਾਮ ਤੁਸੀਂ ਸਮਝ ਗਏ: ਸ਼ਿਵ ਸ਼ੰਕਰ, ਹਰਨਾਥ, ਪਰਮਦੇਵ, ਜਗਦੀਸ਼, ਈਸ਼ਵਰ ਪਾਰਵਤੀ ਪਤੀ, ਇਹ ਇਹਨਾਂ ਦੇ ਨਾਮ ਹਨ। ਉਹ ਸਭ ਸ੍ਰਿਸ਼ਟੀ ਦੇ ਕਰਤਾ ਹਨ, ਭਗਤਾਂ ਨੂੰ ਸੁੱਖ ਦਿੰਦੇ ਹਨ, ਸੂਰਜ, ਚੰਦਰਮਾ ਆਦਿ ਦੇ ਪੈਦਾ ਪੈਦਾ ਕਰਨ ਵਾਲੇ ਹਨ ਤੇ ਸਭ ਜੀਵਾਂ ਦਾ ਦੀ ਪਾਲਣਾ ਕਰਦੇ ਹਨ। ਉਹਨਾਂ ਦਾ ਸਰਗੁਣ ਸਰੂਪ ਇਸ ਤਰ੍ਹਾਂ ਦਾ ਹੈ: ਸਿਰ 'ਤੇ ਜਟਾਂ ਤੇ ਗੰਗਾ, ਮੱਥੇ 'ਤੇ ਚੰਦਰਮਾ, ਕੰਨਾਂ ਵਿੱਚ ਕੁੰਡਲ, ਨੇਤਰ ਲਾਲ, ਨੇਤਰ ਅੱਖਾਂ, ਤੇ ਪੰਜ ਮੁਖ ਹਨ। ਇਸ ਪ੍ਰਕਾਰ ਦਾ ਜੀ ਦਾ ਸੁੰਦਰ ਸਰੂਪ ਭਗਤਾਂ ਦੇ ਹਿਰਦਿਆਂ ਵਿੱਚ ਵਸਦਾ ਹੈ। ਇਹੀ ਇਹੀ ਸਾਡੇ ਅਸੀਂ ਸਮਝਦੇ ਹਾਂ ਜਦੋਂ ਸ਼ਿਵ ਜੀ, ਮਹਾਸ਼ਿਵ, ਸ਼ਿਵ ਸ਼ੰਕਰ ਦਾ ਨਾਮ ਲੈਂਦੇ ਹਾਂ ਤੇ ਸਾਨੂੰ ਉਹਨਾਂ ਦਾ ਇੱਕ ਸਰੂਪ ਦਿਸਦਾ ਹੈ, ਜਿਹਦੇ ਵਿੱਚ ਸਿਰ 'ਤੇ ਜਟਾ ਤੇ ਗੰਗਾ, ਮੱਥੇ 'ਤੇ ਚੰਦਰਮਾ, ਕੰਨਾਂ ਵਿੱਚ ਕੁੰਡਲ, ਅੱਖਾਂ ਲਾਲ ਤੇ ਪੰਜ ਮੁਖ ਦਿਸਦੇ। ਤੇ ਇਹ ਉਹਨਾਂ ਦਾ ਸਰਗੁਣ ਸਰੂਪ ਹੈ। ਬੜੇ ਬੜੇ ਮੁਨੀ ਸਦਾ ਸ਼ਿਵ ਜੀ ਦੇ ਸਰਗੁਣ ਸਰੂਪ ਦੀ ਅਰਾਧਨਾ ਕਰਦੇ ਹਨ। ਸ਼ਿਵ ਜੀ ਨੇ ਉਮਾ ਜੀ ਨਾਲ ਵਿਆਹ ਕਰਕੇ ਆਪਣੇ ਨਿਵਾਸ ਲਈ ਬੜਾ ਸੁੰਦਰ ਨਗਰ ਰਚਿਆ, ਜਿਸ ਦਾ ਨਾਮ ਸ਼੍ਰੀ ਕਾਸ਼ੀ ਜੀ ਰੱਖਿਆ। ਹੁਣ ਜਿਨ੍ਹਾਂ ਲੋਕਾਂ ਨੂੰ ਨਹੀਂ ਪਤਾ ਹੈ, ਜਿਨ੍ਹਾਂ ਸੰਗਤ ਜੀ ਨੂੰ ਨਹੀਂ ਪਤਾ ਹੈ ਕਿ ਸ਼੍ਰੀ ਕਾਸ਼ੀ ਜੀ ਕਿਵੇਂ ਉਤਪਤ ਹੋਇਆ ਤੇ ਜਿਹੜੇ ਕਾਸ਼ੀ ਦੇ ਵਿੱਚ ਸ਼ਿਵ ਜੀ ਨੇ ਉਮਾ ਜੀ ਦੇ ਨਾਲ ਵਿਆਹ ਕੀਤਾ ਸੀ ਤੇ ਉੱਥੇ ਆਪਣੇ ਰਹਿਣ ਲਈ ਵਧੀਆ ਇੱਕ ਸੁੰਦਰ ਨਗਰ ਵਸਾਇਆ ਸੀ। ਉੱਥੇ ਵਸਣ ਵਾਲੇ ਭਗਤਾਂ ਨੂੰ ਮੁਕਤੀ ਦੀ ਦਾਤ ਬਖਸ਼ੀ। ਉਮਾ ਜੀ ਨਾਲ ਵਸਦਿਆਂ ਸ਼ਿਵ ਜੀ ਦੇ ਮਨ ਵਿੱਚ ਵਿਚਾਰ ਉੱਠਿਆ ਕਿ ਕੋਈ ਰਚਨਾ ਰਚਣੀ ਚਾਹੀਦੀ ਹੈ। ਹੁਣ ਇੱਥੇ ਸ਼ਿਵ ਜੀ ਜੀ ਦੇ ਜਿਹੜੇ ਇੱਕ ਵਿਚਾਰ ਉੱਠਿਆ ਮਨ ਦੇ ਵਿੱਚ ਕਿ ਰਚਨਾ ਰਚੀ ਜਾਵੇ। ਇਹ ਵਿਚਾਰ ਕੇ ਉਹਨਾਂ ਨੇ ਉਮਾ ਨੂੰ ਕਿਹਾ ਕਿ ਸਾਡੀ ਇੱਛਾ ਨੂੰ ਸੁਣੋ, ਜੋ ਸਾਨੂੰ ਦੋਹਾਂ ਨੂੰ ਪ੍ਰਸੰਨਤਾ ਦੇਵੇਗੀ। ਅੱਜ ਦਾ ਚੌਥਾ ਅਧਿਆਇ ਇੱਥੇ ਅਸੀਂ ਸਮਾਪਤ ਕਰਦੇ ਹਾਂ ਤੇ ਕੱਲ੍ਹ ਨੂੰ ਆਪਾਂ ਫੇਰ ਪੰਜਵਾਂ ਅਧਿਆਇ ਲੈ ਕੇ ਹਾਜ਼ਰ ਹੋਵਾਂਗੇ। ਸੰਗਤ ਜੀ, ਕੋਈ ਭੁੱਲ ਚੁੱਕ ਹੁੰਦੀ ਹੈ ਤਾਂ ਮਾਫ ਕਰਨਾ, ਮਾਫ ਕਰਨਾ ਗੁਰੂ ਜੀ, ਮਾਫ ਕਰਨਾ ਸੰਗਤ ਜੀ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ।